ਦੋਸਤੋ, ਅੱਜ ਦੀ ਇਸ ਕਹਾਣੀ ਵਿੱਚ ਅਸੀਂ ਸਿੱਖਾਂਗੇ ਕਿ ਕਿਸ ਤਰ੍ਹਾਂ ਕਈ ਵਾਰੀ ਕਿਸਮਤ ਸਾਡੇ ਦਰਵਾਜ਼ੇ ਤੇ ਆਪ ਚੱਲ ਕੇ ਆਉਂਦੀ ਹੈ, ਪਰ ਸਾਡਾ ਸੁਭਾਅ, ਸਾਡਾ ਹੰਕਾਰ ਕਿਸ ਤਰ੍ਹਾਂ ਦਰ ਤੇ ਆਈ ਕਿਸਮਤ ਨੂੰ ਵਾਪਸ ਮੋੜ ਦਿੰਦਾ ਹੈ। ਇਹ ਕਹਾਣੀ ਹੈ ਇੱਕ ਅਜਿਹੇ ਦਰਵੇਸ਼ ਦੀ, ਜਿਹੜਾ ਕਿ ਬਗਦਾਦ ਸ਼ਹਿਰ ਵਿੱਚ ਰਹਿੰਦਾ ਸੀ, ਜੋ ਜ਼ਿਆਦਾਤਰ ਸਮਾਂ ਸਫ਼ਰ ਵਿੱਚ ਹੀ ਗੁਜ਼ਾਰਦਾ ਸੀ। ਉਹ ਕਦੇ ਬਗਦਾਦ ਦੇ ਇੱਕ ਪਿੰਡ ਵਿੱਚ ਨਜ਼ਰ ਆਉਂਦਾ ਤੇ ਕਦੇ ਦੂਜੇ ਪਿੰਡ ਵਿੱਚ। ਲੋਕ ਅਕਸਰ ਉਸ ਦਰਵੇਸ਼ ਨੂੰ ਲੱਭਦੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਵਾਉਣ ਲਈ ਉਸ ਤੋਂ ਦੁਆਵਾਂ ਕਰਵਾਉਂਦੇ। ਇੱਕ ਵਾਰ ਉਹ ਦਰਵੇਸ਼ ਕਮਰ ਬੰਨ੍ਹ ਕੇ ਕਿਸੇ ਲੰਮੇ ਸਫ਼ਰ ਤੇ ਜਾ ਰਿਹਾ ਸੀ। ਚੱਲਦੇ-ਚੱਲਦੇ ਉਹ ਬਹੁਤ ਥੱਕ ਗਿਆ, ਇੱਥੋਂ ਤੱਕ ਕਿ ਉਸ ਦੇ ਪੈਰ ਸੁੱਜਣ ਲੱਗ ਪਏ ਸੀ। ਉਸ ਨੂੰ ਭੁੱਖ ਵੀ ਬਹੁਤ ਤੇਜ਼ ਲੱਗੀ ਸੀ, ਪਰ ਫਿਰ ਵੀ ਉਹ ਚੱਲਦਾ ਰਿਹਾ। ਪਤਾ ਨਹੀਂ ਉਸ ਨੂੰ ਹਾਲੇ ਕਿੰਨੀ ਦੂਰ ਜਾਣਾ ਸੀ। ਸੂਰਜ ਡੁੱਬਣ ਲੱਗਾ। ਇੰਨੇ ਵਿੱਚ ਉਹ ਇੱਕ ਪਿੰਡ ਵਿੱਚ ਪਹੁੰਚ ਗਿਆ। ਪਿੰਡ ਵਿੱਚ ਪਹੁੰਚ ਕੇ ਉਹ ਸੋਚਣ ਲੱਗਾ ਕਿ ਅੱਜ ਦੀ ਰਾਤ ਇਸੇ ਪਿੰਡ ਵਿੱਚ ਆਰਾਮ ਕਰਨਾ ਚਾਹੀਦਾ ਹੈ। ਸਵੇਰੇ ਤਾਜ਼ਾ ਦਮ ਹੋ ਕੇ ਫਿਰ ਅੱਗੇ ਚੱਲਾਂਗਾ। ਇਹੀ ਸੋਚ ਕੇ ਉਹ ਇੱਕ ਵੱਡੇ ਸਾਰੇ ਸ਼ਾਨਦਾਰ ਮਕਾਨ ਕੋਲ ਗਿਆ ਤੇ ਦਰਵਾਜ਼ੇ ਤੇ ਦਸਤਕ ਦਿੱਤੀ। ਥੋੜ੍ਹੀ ਦੇਰ ਵਿੱਚ ਇੱਕ ਮੋਟੀ ਔਰਤ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਉਸ ਨੂੰ ਪੁੱਛਣ ਲੱਗੀ, "ਤੁਸੀਂ ਕੌਣ ਹੋ ਤੇ ਕੀ ਚਾਹੁੰਦੇ ਹੋ?" ਦਰਵੇਸ਼ ਨੇ ਬੜੀ ਨਰਮੀ ਨਾਲ ਜਵਾਬ ਦਿੱਤਾ, "ਮੈਂ ਇੱਕ ਮੁਸਾਫਿਰ ਹਾਂ। ਜੇ ਤੁਸੀਂ ਅੱਜ ਰਾਤ ਮੈਨੂੰ ਆਰਾਮ ਲਈ ਥੋੜ੍ਹੀ ਜਿਹੀ ਥਾਂ ਦੇ ਦਿਓ ਤਾਂ ਬੜੀ ਮਿਹਰਬਾਨੀ ਹੋਵੇਗੀ।" ਔਰਤ ਨੇ ਗਰਜਦੇ ਹੋਏ ਕਿਹਾ, "ਭੱਜ ਜਾ ਇੱਥੋਂ। ਜੇ ਮੈਂ ਤੁਹਾਡੇ ਵਰਗੇ ਹਰ ਨਿਕੰਮੇ ਆਦਮੀ ਤੇ ਮਿਹਰਬਾਨੀ ਕਰਨ ਲੱਗ ਪਈ ਤਾਂ ਆਪਣੇ ਘਰ ਦਾ ਖਰਚਾ ਕਿਵੇਂ ਪੂਰਾ ਕਰਾਂਗੀ?" ਦਰਵੇਸ਼ ਵਿਚਾਰਾ ਬਿਨਾਂ ਕੁਝ ਬੋਲੇ ਅੱਗੇ ਵਧ ਗਿਆ। ਉਸੇ ਔਰਤ ਦੇ ਗੁਆਂਢ ਵਿੱਚ ਇੱਕ ਟੁੱਟਿਆ-ਫੁੱਟਿਆ ਪੁਰਾਣਾ ਮਕਾਨ ਸੀ। ਦਰਵੇਸ਼ ਨੇ ਇਸ ਮਕਾਨ ਦਾ ਦਰਵਾਜ਼ਾ ਖੜਕਾਇਆ। ਇੱਕ ਕਮਜ਼ੋਰ ਬੁੱਢੀ ਔਰਤ ਨੇ ਦਰਵਾਜ਼ਾ ਖੋਲ੍ਹਿਆ ਤੇ ਬੋਲਣ ਲੱਗੀ, "ਆਓ ਭਾਈ, ਕਿੱਥੋਂ ਆਏ ਹੋ ਤੇ ਕੀ ਚਾਹੀਦਾ ਹੈ?" ਦਰਵੇਸ਼ ਬੋਲਿਆ, "ਬੜੀ ਭੈਣ, ਮੈਂ ਇੱਕ ਥੱਕਿਆ ਹੋਇਆ ਮੁਸਾਫਿਰ ਹਾਂ। ਮੈਨੂੰ ਰਾਤ ਗੁਜ਼ਾਰਨ ਲਈ ਥੋੜ੍ਹੀ ਜਿਹੀ ਥਾਂ ਚਾਹੀਦੀ ਹੈ। ਜੇ ਅੱਜ ਰਾਤ ਲਈ ਤੁਸੀਂ ਮੈਨੂੰ ਆਪਣੇ ਘਰ ਵਿੱਚ ਥੋੜ੍ਹੀ ਜਿਹੀ ਥਾਂ ਦੇ ਦਿਓ ਤਾਂ ਬੜੀ ਮਿਹਰਬਾਨੀ ਹੋਵੇਗੀ।" ਬੁੱਢੀ ਨੇ ਬੜੀ ਨਰਮੀ ਨਾਲ ਕਿਹਾ, "ਆ ਜਾ ਭਾਈ, ਇਸ ਮਕਾਨ ਵਿੱਚ ਪਹਿਲਾਂ ਵੀ ਤਾਂ ਇੰਨੇ ਸਾਰੇ ਲੋਕ ਰਹਿੰਦੇ ਨੇ, ਜੇ ਤੁਸੀਂ ਵੀ ਆ ਜਾਓਗੇ ਤਾਂ ਕੀ ਫਰਕ ਪੈਣ ਲੱਗਾ?" ਜਦੋਂ ਦਰਵੇਸ਼ ਅੰਦਰ ਗਿਆ ਤਾਂ ਇਸ ਔਰਤ ਨੇ ਮੰਜੇ ਤੇ ਖਿਲਰੇ ਕੱਪੜੇ ਸਮੇਟ ਕੇ ਇੱਕ ਪਾਸੇ ਰੱਖ ਦਿੱਤੇ ਤੇ ਮੰਜੇ ਨੂੰ ਮੁਸਾਫਿਰ ਦੇ ਆਰਾਮ ਲਈ ਖਾਲੀ ਕਰ ਦਿੱਤਾ। ਦਰਵੇਸ਼ ਦੀ ਅੱਧੀ ਥਕਾਵਟ ਤਾਂ ਬੁੱਢੀ ਦੀ ਨਰਮੀ ਤੇ ਖੁੱਲ੍ਹੇ ਦਿਲ ਕਾਰਨ ਉਤਰ ਚੁੱਕੀ ਸੀ। ਉਹ ਘਰ ਅੰਦਰ ਜਾ ਕੇ ਮੰਜੇ ਤੇ ਬੈਠ ਗਿਆ ਤੇ ਬੈਠੇ-ਬੈਠੇ ਉਸ ਘਰ ਦਾ ਜਾਇਜ਼ਾ ਲੈਣ ਲੱਗਾ। ਉਸ ਨੇ ਦੇਖਿਆ ਕਿ ਘਰ ਵਿੱਚ ਛੋਟੇ ਵੱਡੇ ਕਈ ਬੱਚੇ ਨੇ ਤੇ ਸਾਰਿਆਂ ਨੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਨੇ। ਇਹ ਦੇਖ ਕੇ ਦਰਵੇਸ਼ ਨੇ ਬੁੱਢੀ ਔਰਤ ਨੂੰ ਪੁੱਛਿਆ, ਏ ਨੇਕ ਔਰਤ, ਤੂੰ ਆਪਣੇ ਬੱਚਿਆਂ ਲਈ ਨਵੇਂ ਕੱਪੜੇ ਕਿਉਂ ਨਹੀਂ ਬਣਾਉਂਦੀ? ਬੁੱਢੀ ਔਰਤ ਨੇ ਇੱਕ ਠੰਡੀ ਸਾਹ ਭਰਦੇ ਹੋਏ ਕਿਹਾ, ਭਾਈ, ਮੈਂ ਇੱਕ ਗਰੀਬ ਔਰਤ ਹਾਂ। ਮਿਹਨਤ ਮਜ਼ਦੂਰੀ ਕਰਕੇ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਪੇਟ ਪਾਲਦੀ ਹਾਂ, ਪਰ ਇਹਨਾਂ ਦੇ ਕੱਪੜੇ ਬਣਾਉਣ ਲਈ ਪੈਸੇ ਕਿੱਥੋਂ ਲੈ ਕੇ ਆਵਾਂ? ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਦੀ ਹਾਂ, ਪਰ ਪੂਰੀ ਨਹੀਂ ਪੈਂਦੀ। ਖੈਰ, ਹੁਣ ਤਾਂ ਖਾਣ ਦਾ ਵੇਲਾ ਹੋ ਗਿਆ। ਆਓ, ਜਿਹੋ ਜਿਹਾ ਵੀ ਰੁੱਖਾ ਸੁੱਖਾ ਹੈ, ਇਸ ਵਿੱਚ ਸ਼ਰੀਕ ਹੋ ਜਾਓ। ਜਦੋਂ ਦਰਵੇਸ਼ ਨੇ ਉਹਨਾਂ ਦੇ ਖਾਣੇ ਤੇ ਨਜ਼ਰ ਮਾਰੀ ਤਾਂ ਦੇਖਿਆ ਕਿ ਥੋੜ੍ਹੀਆਂ ਜਿਹੀਆਂ ਰੋਟੀਆਂ, ਥੋੜ੍ਹੇ ਜਿਹੇ ਚੌਲ ਤੇ ਪਤਲੀ ਜਿਹੀ ਦਾਲ ਸੀ, ਜੋ ਇਹਨਾਂ ਬੱਚਿਆਂ ਲਈ ਵੀ ਕਾਫੀ ਨਹੀਂ ਸੀ। ਇਹ ਦੇਖ ਕੇ ਦਰਵੇਸ਼ ਨੇ ਕਿਹਾ, ਬੜੀ ਭੈਣ, ਮੇਰੇ ਕੋਲ ਖਾਣਾ ਪਹਿਲਾਂ ਤੋਂ ਮੌਜੂਦ ਸੀ, ਉਹ ਮੈਂ ਖਾ ਲਿਆ ਤੇ ਹੁਣ ਮੈਨੂੰ ਭੁੱਖ ਨਹੀਂ ਹੈ। ਬੱਚਿਆਂ ਨਾਲ ਤੁਸੀਂ ਖਾਣਾ ਖਾਓ, ਮੈਂ ਬਹੁਤ ਥੱਕਿਆ ਹੋਇਆ, ਇਸ ਲਈ ਆਰਾਮ ਕਰਨਾ ਚਾਹੁੰਦਾ। ਇਹ ਕਹਿ ਕੇ ਦਰਵੇਸ਼ ਚਾਰਪਾਈ ਤੇ ਲੇਟ ਗਿਆ ਤੇ ਥੋੜ੍ਹੀ ਦੇਰ ਵਿੱਚ ਸਕੂਨ ਦੀ ਨੀਂਦ ਸੌਂ ਗਿਆ। ਸਵੇਰੇ ਉੱਠਦੇ ਹੀ ਦਰਵੇਸ਼ ਨੇ ਬੁੱਢੀ ਔਰਤ ਨੂੰ ਕਿਹਾ, ਬੜੀ ਭੈਣ, ਤੁਸੀਂ ਇੱਕ ਥੱਕੇ ਹੋਏ ਮੁਸਾਫਿਰ ਨੂੰ ਆਪਣੇ ਘਰ ਵਿੱਚ ਥਾਂ ਦੇ ਕੇ ਬੜਾ ਹੀ ਨੇਕੀ ਦਾ ਕੰਮ ਕੀਤਾ ਹੈ। ਮੈਂ ਤੁਹਾਡੀ ਮਹਿਮਾਨ ਨਿਵਾਜ਼ੀ ਦਾ ਬੜਾ ਸ਼ੁਕਰਗੁਜ਼ਾਰ ਹਾਂ। ਮੈਂ ਅੱਲਾ ਤੋਂ ਦੁਆ ਕਰਦਾ ਕਿ ਅੱਜ ਦੇ ਦਿਨ ਸਵੇਰ ਤੋਂ ਤੁਸੀਂ ਜੋ ਵੀ ਕੰਮ ਸ਼ੁਰੂ ਕਰੋ, ਸ਼ਾਮ ਤੱਕ ਉਹੀ ਕਰਦੇ ਰਹੋ। ਇਹ ਸੁਣ ਕੇ ਬੁੱਢੀ ਨੇ ਮੁਸਕਰਾਉਂਦੇ ਹੋਏ ਜਵਾਬ ਦਿੱਤਾ, ਓ ਮਿਹਰਬਾਨ ਭਾਈ, ਤੁਹਾਡੀ ਦੁਆ ਤੋਂ ਬਿਨਾਂ ਵੀ ਤਾਂ ਮੈਂ ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਹਾਂ। ਸਵੇਰੇ ਹੁੰਦੇ ਹੀ ਕੰਮ ਸ਼ੁਰੂ ਕਰ ਦਿੰਦੀ ਹਾਂ ਤੇ ਰਾਤ ਗਏ ਤੱਕ ਕੰਮ ਕਰਦੀ ਹੀ ਰਹਿੰਦੀ ਹਾਂ, ਤੇ ਕੰਮ ਹੈ ਕਿ ਖਤਮ ਹੋਣ ਵਿੱਚ ਹੀ ਨਹੀਂ ਆਉਂਦਾ। ਬੁੱਢੀ ਇਹ ਗੱਲਾਂ ਕਰ ਹੀ ਰਹੀ ਸੀ ਕਿ ਉਸਨੇ ਅੱਖਾਂ ਚੁੱਕ ਕੇ ਦੇਖਿਆ ਤਾਂ ਦਰਵੇਸ਼ ਉਦੋਂ ਤੱਕ ਉੱਥੋਂ ਜਾ ਚੁੱਕਾ ਸੀ। ਦਰਵੇਸ਼ ਦੇ ਜਾਣ ਤੋਂ ਬਾਅਦ ਇਸ ਬੁੱਢੀ ਨੇ ਬੱਚਿਆਂ ਵੱਲ ਦੇਖਿਆ ਤੇ ਸੋਚਣ ਲੱਗੀ ਕਿ ਦਰਵੇਸ਼ ਠੀਕ ਹੀ ਤਾਂ ਕਹਿੰਦਾ ਹੈ, ਇਹਨਾਂ ਬੱਚਿਆਂ ਦੇ ਕੱਪੜੇ ਸੱਚਮੁੱਚ ਫਟੇ ਹੋਏ ਨੇ। ਬੱਚੇ ਆਖਰ ਲਾਵਾਰਸ ਤਾਂ ਨਹੀਂ, ਉਹਨਾਂ ਦੀ ਮਾਂ ਹਾਲੇ ਜ਼ਿੰਦਾ ਹੈ। ਘਰ ਵਿੱਚ ਕੱਪੜੇ ਦਾ ਟੁਕੜਾ ਪਿਆ ਤਾਂ ਹੈ, ਸਾਰਿਆਂ ਦੇ ਨਹੀਂ ਤਾਂ ਜਿਸ ਦਾ ਵੀ ਨਾਪ ਬਣਦਾ ਹੈ, ਬਣਾ ਦਿੰਨੀ ਆਂ। ਜ਼ਰਾ ਨਾਪ ਕੇ ਤਾਂ ਦੇਖਾਂ, ਸ਼ਾਇਦ ਵੱਡੇ ਮੁੰਡੇ ਦਾ ਕੁੜਤਾ ਬਣ ਜਾਵੇ ਜਾਂ ਫਿਰ ਸ਼ਾਇਦ ਛੋਟੇ ਬੱਚੇ ਦਾ ਬਣ ਜਾਵੇ। ਇਹੀ ਸੋਚ ਕੇ ਉਹ ਗੁਆਂਢਣ ਕੋਲ ਕੱਪੜਾ ਨਾਪਣ ਲਈ ਫੀਤਾ ਮੰਗ ਲਿਆਈ। ਵਾਪਸ ਆ ਕੇ ਇਸ ਨੇ ਸੰਦੂਕ ਵਿੱਚੋਂ ਕੱਪੜਾ ਕੱਢਿਆ ਤੇ ਵੱਡੇ ਮੁੰਡੇ ਲਈ 1.5 ਗਜ ਕੱਪੜਾ ਨਾਪ ਲਿਆ। ਇਹ ਦੇਖ ਕੇ ਉਹ ਬਹੁਤ ਹੈਰਾਨ ਹੋਈ ਕਿ ਕੱਪੜਾ ਹੁਣ ਵੀ ਉਨਾ ਹੀ ਮੌਜੂਦ ਸੀ। ਇਸ ਨੇ ਦੂਜੇ ਬੱਚੇ ਲਈ ਵੀ ਕੱਪੜਾ ਨਾਪ ਲਿਆ, ਪਰ ਕੱਪੜਾ ਫਿਰ ਵੀ ਉਨਾ ਹੀ ਸੀ, ਕੱਪੜਾ ਘਟ ਨਹੀਂ ਸੀ ਰਿਹਾ। ਇਸ ਤੋਂ ਬਾਅਦ ਉਹ ਸਾਰੇ ਬੱਚਿਆਂ ਦਾ ਕੱਪੜਾ ਨਾਪਦੀ ਰਹੀ। ਇੱਥੋਂ ਤੱਕ ਕਿ ਉਹ ਸੈਂਕੜੇ ਵਾਰ ਨਾਪ ਚੁੱਕੀ ਸੀ, ਪਰ ਕੱਪੜਾ ਖਤਮ ਹੋਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ। ਹਰ ਵਾਰ ਨਾਪ ਕੇ ਵੀ ਕੱਪੜੇ ਦਾ ਟੁਕੜਾ ਓਨਾ ਹੀ ਰਹਿੰਦਾ ਸੀ। ਨਾਪੇ ਹੋਏ ਕੱਪੜੇ ਦਾ ਢੇਰ ਲੱਗ ਗਿਆ, ਪਰ ਫਿਰ ਵੀ ਉਹ ਕੱਪੜਾ ਖਤਮ ਹੋਣ ਵਿੱਚ ਨਾ ਆਇਆ। ਪਰ ਜਿਵੇਂ ਹੀ ਸੂਰਜ ਡੁੱਬਿਆ, ਉਹ ਕੱਪੜਾ ਵੀ ਖਤਮ ਹੋ ਗਿਆ।
ਐਨ ਉਸੇ ਵੇਲੇ ਉਸ ਦੇ ਦਰਵਾਜ਼ੇ ਤੇ ਕਿਸੇ ਨੇ ਦਸਤਕ ਦਿੱਤੀ। ਬੁੱਢੀ ਦਰਵਾਜ਼ੇ ਵੱਲ ਲਪਕੀ। ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਉਹ ਗੁਆਂਢਣ ਆਪਣਾ ਫੀਤਾ ਵਾਪਸ ਲੈਣ ਆਈ ਸੀ। ਉਸ ਨੂੰ ਅਸਲ ਵਿੱਚ ਫੀਤੇ ਦੀ ਕੋਈ ਲੋੜ ਨਹੀਂ ਸੀ। ਉਹ ਸਿਰਫ ਇਹ ਜਾਣਨ ਲਈ ਬੇਚੈਨ ਸੀ ਕਿ ਇਸ ਗਰੀਬ ਔਰਤ ਕੋਲ ਨਾਪਣ ਲਈ ਅਜਿਹੀ ਕੀ ਚੀਜ਼ ਆ ਗਈ ਜੋ ਹਾਲੇ ਤੱਕ ਫੀਤਾ ਵਾਪਸ ਕਰਨ ਨਹੀਂ ਆਈ। ਹੁਣ ਜੋ ਇਸ ਨੇ ਦੇਖਿਆ, ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਸਾਰਾ ਘਰ ਨਵੇਂ ਤੇ ਚੰਗੇ-ਚੰਗੇ ਕੱਪੜਿਆਂ ਨਾਲ ਭਰਿਆ ਪਿਆ ਸੀ। ਉਹ ਹੈਰਾਨ ਹੋ ਕੇ ਪੁੱਛਣ ਲੱਗੀ, "ਅਰੇ ਬੜੀ ਭੈਣ, ਇਹ ਇੰਨਾ ਸਾਰਾ ਕੱਪੜਾ ਅੱਜ ਤੁਹਾਡੇ ਘਰ ਕਿੱਥੋਂ ਆ ਗਿਆ?" ਗਰੀਬ ਔਰਤ ਨੇ ਜਵਾਬ ਦਿੱਤਾ, "ਓ ਭੈਣ, ਇਹੀ ਤਾਂ ਮੈਂ ਆਪ ਨਹੀਂ ਸਮਝ ਪਾ ਰਹੀ। ਮੇਰੇ ਕੋਲ ਤਾਂ ਕੱਪੜੇ ਦਾ ਇੱਕ ਟੁਕੜਾ ਹੀ ਪਿਆ ਸੀ, ਜਿਸ ਨੂੰ ਨਾਪ ਕੇ ਮੈਂ ਇਹ ਦੇਖਣਾ ਚਾਹੁੰਦੀ ਸੀ ਕਿ ਵੱਡੇ ਮੁੰਡੇ ਦਾ ਸੂਟ ਬਣ ਸਕਦਾ ਹੈ ਜਾਂ ਨਹੀਂ, ਪਰ ਇਸ ਨੂੰ ਨਾਪਦੇ ਨਾਪਦੇ ਸ਼ਾਮ ਹੋ ਗਈ ਤੇ ਫਿਰ ਕਿਤੇ ਜਾ ਕੇ ਉਹ ਕੱਪੜੇ ਦਾ ਟੁਕੜਾ ਖਤਮ ਹੋਇਆ। ਉਹ ਦਰਵੇਸ਼ ਮੁਸਾਫਿਰ ਸੱਚਮੁੱਚ ਕੋਈ ਅੱਲਾ ਦਾ ਇਨਸਾਨ ਸੀ, ਜਿਸ ਨੇ ਜਾਂਦੇ ਜਾਂਦੇ ਮੈਨੂੰ ਇਹ ਦੁਆ ਦਿੱਤੀ ਸੀ।" ਅਮੀਰ ਔਰਤ ਨੇ ਹੜਬੜਾਉਂਦੇ ਹੋਏ ਪੁੱਛਿਆ, "ਕਿਹੜਾ ਮੁਸਾਫਿਰ ਤੇ ਕਿਹੋ ਜਿਹੀ ਦੁਆ?" ਗਰੀਬ ਔਰਤ ਨੇ ਜਦੋਂ ਸਾਰਾ ਕਿੱਸਾ ਸੁਣਾਇਆ ਤਾਂ ਅਮੀਰ ਔਰਤ ਆਪਣਾ ਸਿਰ ਪਿੱਟਣ ਲੱਗੀ। ਦਰਅਸਲ ਉਹ ਬਜ਼ੁਰਗ ਪਹਿਲਾਂ ਇਸੇ ਅਮੀਰ ਔਰਤ ਦੇ ਦਰਵਾਜ਼ੇ ਤੇ ਗਿਆ ਸੀ, ਜਿਸ ਨੂੰ ਇਸਨੇ ਘੂਰ ਕੇ ਅੱਗੇ ਭੇਜ ਦਿੱਤਾ ਸੀ। ਹੁਣ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋ ਰਿਹਾ ਸੀ। ਉਸਨੇ ਘਰ ਆ ਕੇ ਆਪਣੇ ਨੌਕਰ ਨੂੰ ਹੁਕਮ ਦਿੱਤਾ, "ਜਲਦੀ ਜਾਓ ਤੇ ਉਸ ਮੁਸਾਫਿਰ ਨੂੰ ਲੱਭ ਕੇ ਲੈ ਕੇ ਆਓ ਤੇ ਜਦੋਂ ਤੱਕ ਉਹ ਨਾ ਮਿਲੇ, ਤੁਸੀਂ ਵੀ ਵਾਪਸ ਨਾ ਆਉਣਾ।" ਅਗਲੇ ਦਿਨ ਨੌਕਰ ਸਵੇਰੇ ਸਵੇਰੇ ਤਿਆਰ ਹੋ ਕੇ ਉਸ ਮੁਸਾਫਿਰ ਦੀ ਖੋਜ ਵਿੱਚ ਨਿਕਲ ਪਿਆ ਤੇ ਦਿਨ ਭਰ ਉਸ ਦਰਵੇਸ਼ ਨੂੰ ਲੱਭਦਾ ਰਿਹਾ। ਆਖਰਕਾਰ ਇੱਕ ਰਾਹ ਤੇ ਉਸ ਨੂੰ ਉਹ ਦਰਵੇਸ਼ ਮਿਲ ਹੀ ਗਿਆ। ਤਸਦੀਕ ਲਈ ਉਸਨੇ ਪੁੱਛਿਆ, "ਬਾਬਾ, ਕੀ ਤੁਸੀਂ ਉਹੀ ਮੁਸਾਫਿਰ ਹੋ ਜੋ ਪਿਛਲੀ ਰਾਤ ਫਲਾਣੇ ਪਿੰਡ ਇੱਕ ਬੁੱਢੀ ਔਰਤ ਦੇ ਘਰ ਠਹਿਰੇ ਸੀ?" ਦਰਵੇਸ਼ ਨੇ ਜਦੋਂ ਹਾਂ ਵਿੱਚ ਜਵਾਬ ਦਿੱਤਾ ਤਾਂ ਨੌਕਰ ਨੇ ਕਿਹਾ, "ਮੇਰੀ ਮਾਲਕਨ ਨੂੰ ਤੁਹਾਡੇ ਨਾਲ ਕੋਈ ਜ਼ਰੂਰੀ ਕੰਮ ਹੈ, ਤੁਸੀਂ ਮੇਰੇ ਨਾਲ ਵਾਪਸ ਚੱਲੋ।" ਦਰਵੇਸ਼ ਨੇ ਕੁਝ ਦੇਰ ਸੋਚਿਆ ਤੇ ਫਿਰ ਪੁੱਛਣ ਲੱਗਾ, "ਕਿਹੜੀ ਮਾਲਕਣ ਤੇ ਕਿਹੋ ਜਿਹਾ ਕੰਮ?" ਦਰਵੇਸ਼ ਨੇ ਇਸ ਨਾਲ ਚੱਲਣ ਤੋਂ ਇਨਕਾਰ ਕਰ ਦਿੱਤਾ। ਨੌਕਰ ਨੇ ਗਿੜਗਿੜਾਉਂਦੇ ਹੋਏ ਕਿਹਾ, "ਏ ਨੇਕ ਮੁਸਾਫਿਰ, ਜੇ ਤੁਸੀਂ ਮੇਰੇ ਨਾਲ ਨਾ ਚੱਲੇ ਤਾਂ ਮੇਰੀ ਮਾਲਕਣ ਮੈਨੂੰ ਜ਼ਿੰਦਾ ਨਹੀਂ ਛੱਡੇਗੀ।" ਜਦੋਂ ਦਰਵੇਸ਼ ਨੇ ਇਹ ਗੱਲ ਸੁਣੀ ਤਾਂ ਮੁਸਕਰਾਉਂਦੇ ਹੋਏ ਕਿਹਾ, "ਜੇ ਐਸੀ ਗੱਲ ਹੈ ਤਾਂ ਮੈਂ ਤੇਰੇ ਨਾਲ ਜ਼ਰੂਰ ਚੱਲਾਂਗਾ।" ਉਧਰ ਦੂਜੇ ਪਾਸੇ ਜਦੋਂ ਨੌਕਰ ਦਰਵੇਸ਼ ਦੀ ਖੋਜ ਵਿੱਚ ਗਿਆ ਹੀ ਸੀ ਤਾਂ ਅਮੀਰ ਔਰਤ ਨੇ ਬਹੁਤ ਸਾਰੇ ਸਵਾਦਿਸ਼ਟ ਖਾਣੇ ਬਣਾਉਣੇ ਸ਼ੁਰੂ ਕਰ ਦਿੱਤੇ ਸੀ ਤੇ ਮੁਸਾਫਿਰ ਦੀ ਖਾਤਰਦਾਰੀ ਲਈ ਤਿਆਰੀਆਂ ਵੀ ਕਰ ਲਈਆਂ ਸੀ। ਜਦੋਂ ਦਰਵੇਸ਼ ਵਾਪਸ ਆਇਆ ਤਾਂ ਅਮੀਰ ਔਰਤ ਬਹੁਤ ਖੁਸ਼ ਹੋਈ। ਉਸਨੇ ਦਰਵੇਸ਼ ਦੀ ਖਾਤਰਦਾਰੀ ਲਈ ਨਵਾਂ ਤੇ ਨਰਮ-ਨਰਮ ਬਿਸਤਰਾ ਵਿਛਾਇਆ ਤੇ ਨੌਕਰ ਨੂੰ ਉਸ ਦਾ ਖਿਆਲ ਰੱਖਣ ਦਾ ਹੁਕਮ ਦੇ ਦਿੱਤਾ।
ਦਰਵੇਸ਼ ਮੁਸਾਫਿਰ 3-4 ਦਿਨ ਉਸ ਔਰਤ ਦੇ ਘਰ ਵਿੱਚ ਠਹਿਰਿਆ ਰਿਹਾ। ਇਸ ਦੌਰਾਨ ਉਸਨੇ ਮੁਸਾਫਿਰ ਨੂੰ ਜਾਣ ਲਈ ਤਾਂ ਨਹੀਂ ਕਿਹਾ, ਪਰ ਖਾਣ ਪੀਣ ਵਿੱਚ ਰੋਜ਼ ਫਰਕ ਪੈਂਦਾ ਗਿਆ। ਇੱਥੋਂ ਤੱਕ ਕਿ ਚੌਥੇ ਦਿਨ ਸਵੇਰੇ ਨਾਸ਼ਤੇ ਵਿੱਚ ਚਾਹ ਨਾਲ ਕੁਝ ਹੋਰ ਖਾਣ ਨੂੰ ਹੀ ਨਾ ਦਿੱਤਾ। ਦਰਵੇਸ਼ ਨੇ ਜਦੋਂ ਇਹ ਹਾਲਾਤ ਦੇਖੇ ਤਾਂ ਉਸਨੇ ਉੱਥੋਂ ਚਲੇ ਜਾਣਾ ਹੀ ਬਿਹਤਰ ਸਮਝਿਆ ਤੇ ਮਾਲਕਨ ਨੂੰ ਬੁਲਾ ਕੇ ਕਹਿਣ ਲੱਗਾ ਕਿ ਮੈਨੂੰ ਜਾਣ ਦੀ ਇਜਾਜ਼ਤ ਦਿਓ। ਅਮੀਰ ਔਰਤ ਇਹ ਸੁਣ ਕੇ ਬਹੁਤ ਖੁਸ਼ ਹੋਈ ਤੇ ਦਰਵੇਸ਼ ਨੂੰ ਹੋਰ ਰੁਕਣ ਲਈ ਵੀ ਨਾ ਕਿਹਾ। ਉਹ ਦਰਵੇਸ਼ ਨੂੰ ਛੱਡਣ ਲਈ ਘਰ ਦੇ ਦਰਵਾਜ਼ੇ ਤੱਕ ਦਰਵੇਸ਼ ਨਾਲ ਚਲੀ ਗਈ। ਜਦੋਂ ਦਰਵੇਸ਼ ਚੁੱਪਚਾਪ ਚਲਿਆ ਜਾ ਰਿਹਾ ਸੀ, ਅਮੀਰ ਔਰਤ ਤੋਂ ਰਿਹਾ ਨਾ ਗਿਆ। ਉਹ ਬੋਲੀ, "ਓ ਨੇਕ ਮੁਸਾਫਿਰ, ਮੈਨੂੰ ਜਾਂਦੇ ਜਾਂਦੇ ਦੁਆ ਨਹੀਂ ਦਿਓਗੇ?" ਦਰਵੇਸ਼ ਨੇ ਸ਼ੁਕਰੀਆ ਅਦਾ ਕਰਦੇ ਹੋਏ ਕਿਹਾ, "ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਦੁਆ ਕਰਦਾ ਕਿ ਤੁਸੀਂ ਜੋ ਵੀ ਕੰਮ ਸਵੇਰੇ ਸ਼ੁਰੂ ਕਰੋ, ਸ਼ਾਮ ਤੱਕ ਉਹੀ ਕਰਦੇ ਰਹੋ।" ਔਰਤ ਦੀ ਦਿਲੀ ਤਮੰਨਾ ਪੂਰੀ ਹੋ ਗਈ। ਉਹ ਖੁਸ਼ੀ ਨਾਲ ਝੂਮਦੀ ਹੋਈ ਮਕਾਨ ਅੰਦਰ ਆ ਗਈ ਤੇ ਕੱਪੜੇ ਦਾ ਸਭ ਤੋਂ ਵੱਡਾ ਤੇ ਚੰਗਾ ਟੁਕੜਾ ਸੰਦੂਕ ਵਿੱਚੋਂ ਕੱਢ ਕੇ ਸੋਚਣ ਲੱਗੀ ਕਿ ਕਿੰਨਾ ਸ਼ਾਨਦਾਰ ਕੱਪੜਾ ਹੈ। ਮੈਂ ਦਿਨ ਭਰ ਇਸ ਨੂੰ ਨਾਪਦੀ ਰਹਾਂਗੀ ਤੇ ਕੱਪੜਾ ਖਤਮ ਹੋਣ ਵਿੱਚ ਨਹੀਂ ਆਵੇਗਾ। ਇਸੇ ਤਰ੍ਹਾਂ ਮੇਰੇ ਕੋਲ ਇਸ ਉੱਤਮ ਕੱਪੜੇ ਦੇ ਕਈ ਥਾਨ ਜਮ੍ਹਾਂ ਹੋ ਜਾਣਗੇ। ਸਭ ਤੋਂ ਪਹਿਲਾਂ ਮੈਂ ਆਪਣੇ ਤੇ ਆਪਣੀ ਧੀ ਲਈ ਨਵੇਂ-ਨਵੇਂ ਕੱਪੜੇ ਤਿਆਰ ਕਰਵਾਵਾਂਗੀ ਤੇ ਫਾਲਤੂ ਕੱਪੜੇ ਨੂੰ ਵੇਚ ਕੇ ਹਜ਼ਾਰਾਂ ਰੁਪਏ ਕਮਾਵਾਂਗੀ। ਇਸ ਨੇ ਕੱਪੜੇ ਨੂੰ ਸਾਈਡ ਤੇ ਰੱਖਿਆ ਤੇ ਉਸ ਨੂੰ ਨਾਪਣ ਲਈ ਫੀਤਾ ਲੈਣ ਚਲੀ ਗਈ। ਇਸ ਤੋਂ ਪਹਿਲਾਂ ਕਿ ਉਹ ਕੱਪੜੇ ਨੂੰ ਹੱਥ ਲਾਉਂਦੀ, ਉਸ ਨੂੰ ਯਾਦ ਆਇਆ ਕਿ ਰਾਤ ਦਾ ਬਚਿਆ ਹੋਇਆ ਆਟਾ ਰੱਖਿਆ ਹੈ। ਜੇ ਇਉਂ ਹੀ ਪਿਆ ਰਿਹਾ ਤਾਂ ਖਰਾਬ ਹੋ ਜਾਵੇਗਾ ਤੇ ਜਾਂ ਖੱਟਾ ਹੋ ਜਾਵੇਗਾ। ਕਿਉਂ ਨਾ ਉਸ ਆਟੇ ਦੀਆਂ ਨੌਕਰ ਲਈ ਰੋਟੀਆਂ ਬਣਾ ਦਿਆਂ ਤੇ ਫਿਰ ਆਰਾਮ ਨਾਲ ਸਾਰਾ ਦਿਨ ਕੱਪੜੇ ਨਾਪਦੀ ਰਹਾਂਗੀ। ਫੀਤੇ ਨੂੰ ਛੱਡ ਕੇ ਉਹ ਰੋਟੀਆਂ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਨੌਕਰ ਨੇ ਪਹਿਲਾਂ ਹੀ ਅੱਗ ਜਲਾ ਰੱਖੀ ਸੀ, ਪਰ ਕੰਮ ਜਲਦੀ ਖਤਮ ਕਰਨ ਲਈ ਇਸ ਔਰਤ ਨੇ ਅੱਗ ਨੂੰ ਹੋਰ ਤੇਜ਼ ਕਰ ਦਿੱਤਾ ਤੇ ਆਪ ਇਸ ਬਾਸੇ ਆਟੇ ਨੂੰ ਨਰਮ ਕਰਨ ਵਿੱਚ ਲੱਗ ਗਈ। ਥੋੜ੍ਹੀ ਹੀ ਦੇਰ ਵਿੱਚ ਇਸ ਨੇ ਕਈ ਰੋਟੀਆਂ ਤੰਦੂਰ ਵਿੱਚ ਲਾ ਦਿੱਤੀਆਂ। ਤੰਦੂਰ ਵਿੱਚ ਅੱਗ ਪਹਿਲਾਂ ਹੀ ਜ਼ਿਆਦਾ ਸੀ, ਇਸ ਲਈ ਸਾਰੀਆਂ ਰੋਟੀਆਂ ਸੜ ਕੇ ਸਵਾਹ ਹੋ ਗਈਆਂ। ਇਸ ਨੇ ਇੱਕ ਵਾਰ ਫਿਰ ਤੰਦੂਰ ਵਿੱਚ ਰੋਟੀਆਂ ਲਗਾਈਆਂ। ਇਸ ਵਾਰ ਵੀ ਜਦੋਂ ਰੋਟੀਆਂ ਕੱਢੀਆਂ ਤਾਂ ਉਹ ਵੀ ਸੜੀਆਂ ਹੋਈਆਂ ਸੀ। ਉਸ ਨੇ ਰੋਟੀਆਂ ਬਣਾ-ਬਣਾ ਕੇ ਢੇਰ ਲਾ ਦਿੱਤਾ। ਇਸੇ ਤਰ੍ਹਾਂ ਉਹ ਵਾਰੀ-ਵਾਰੀ ਤੰਦੂਰ ਵਿੱਚ ਰੋਟੀਆਂ ਲਾਉਂਦੀ ਰਹੀ ਤੇ ਸੜੀਆਂ ਹੋਈਆਂ ਰੋਟੀਆਂ ਤੰਦੂਰ ਵਿੱਚੋਂ ਕੱਢ-ਕੱਢ ਕੇ ਸੁੱਟਦੀ ਰਹੀ। ਨਾ ਆਟਾ ਖਤਮ ਹੋਣ ਵਿੱਚ ਆਉਂਦਾ ਸੀ, ਨਾ ਹੀ ਤੰਦੂਰ ਦੀ ਅੱਗ ਘੱਟ ਹੁੰਦੀ ਸੀ ਤੇ ਨਾ ਹੀ ਉਹ ਰੋਟੀਆਂ ਬਣਾਉਣਾ ਬੰਦ ਕਰਦੀ ਸੀ। ਹਾਲਾਂਕਿ ਥੱਕ ਕੇ ਉਹ ਚੂਰ ਹੋ ਚੁੱਕੀ ਸੀ, ਫਿਰ ਵੀ ਨਾ ਜਾਣੇ ਕਿਉਂ ਉਹ ਰੋਟੀਆਂ ਬਣਾਉਣਾ ਬੰਦ ਹੀ ਨਹੀਂ ਸੀ ਕਰ ਸਕਦੀ। ਉਸ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਉਸ ਨੂੰ ਇਹ ਸਭ ਕੰਮ ਕਰਨ ਲਈ ਮਜਬੂਰ ਕਰ ਰਹੀ ਹੋਵੇ। ਉਸ ਦੇ ਹੱਥ ਆਪਣੇ ਆਪ ਬਣਾਉਂਦੇ ਤੇ ਸਾੜਦੇ ਰਹੇ। ਨਾ ਸਿਰਫ ਰਸੋਈ ਵਿੱਚ, ਸਗੋਂ ਵਿਹੜੇ ਵਿੱਚ ਵੀ ਸੜੀਆਂ ਹੋਈਆਂ ਰੋਟੀਆਂ ਦਾ ਢੇਰ ਲੱਗ ਗਿਆ। ਜਿਵੇਂ ਹੀ ਸੂਰਜ ਡੁੱਬਿਆ, ਨਾ ਸਿਰਫ ਭਾਂਡੇ ਵਿੱਚੋਂ ਆਟਾ ਖਤਮ ਹੋਇਆ, ਸਗੋਂ ਤੰਦੂਰ ਵੀ ਠੰਡਾ ਪੈ ਗਿਆ।
ਸੜੀਆਂ ਹੋਈਆਂ ਰੋਟੀਆਂ ਦੇ ਢੇਰ ਕੋਲ ਬੈਠ ਕੇ ਉਹ ਕਾਫੀ ਦੇਰ ਮੁਸਾਫਿਰ ਤੇ ਮੁਸਾਫਿਰ ਦੀਆਂ ਦੁਆਵਾਂ ਨੂੰ ਕੋਸਦੀ ਰਹੀ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜੋ ਲੋਕ ਸੱਚੇ ਦਿਲ ਨਾਲ ਦੂਜਿਆਂ ਦੀ ਮਦਦ ਕਰਦੇ ਨੇ, ਉਹਨਾਂ ਨੂੰ ਉਸ ਦਾ ਫਲ ਜ਼ਰੂਰ ਮਿਲਦਾ ਹੈ। ਗਰੀਬ ਬੁੱਢੀ ਔਰਤ ਨੇ ਦਰਵੇਸ਼ ਨੂੰ ਆਪਣੀ ਤੰਗੀ ਦੇ ਬਾਵਜੂਦ ਵੀ ਥਾਂ ਦਿੱਤੀ ਅਤੇ ਉਸ ਦੀ ਇਸ ਨੇਕੀ ਦੇ ਬਦਲੇ ਉਸ ਨੂੰ ਅਚਾਨਕ ਚਮਤਕਾਰੀ ਤਰੀਕੇ ਨਾਲ ਕੱਪੜੇ ਮਿਲੇ। ਦੂਜੇ ਪਾਸੇ ਅਮੀਰ ਔਰਤ, ਜਿਸ ਨੇ ਪਹਿਲਾਂ ਦਰਵੇਸ਼ ਨੂੰ ਗੁੱਸੇ ਵਿੱਚ ਚੰਗਾ ਮਾੜਾ ਬੋਲਿਆ, ਜਿਸ ਕਾਰਨ ਉਹ ਇਸ ਬਰਕਤ ਤੋਂ ਵੰਚਿਤ ਰਹਿ ਗਈ। ਇਹ ਸਿਖਾਉਂਦਾ ਹੈ ਕਿ ਦਇਆ ਅਤੇ ਮਿਹਰਬਾਨੀ ਹਰ ਇਨਸਾਨ ਦੇ ਵੱਸ ਵਿੱਚ ਹੁੰਦੀ ਹੈ, ਚਾਹੇ ਉਹ ਗਰੀਬ ਹੋਵੇ ਜਾਂ ਅਮੀਰ। ਦਰਵੇਸ਼ ਦੀ ਦੁਆ ਦੋਹਾਂ ਔਰਤਾਂ ਨੂੰ ਇੱਕੋ ਜਿਹੀ ਮਿਲੀ, ਪਰ ਇਸ ਦਾ ਨਤੀਜਾ ਉਹਨਾਂ ਦੀ ਨੀਅਤ ਅਤੇ ਕੰਮ ਦੇ ਤਰੀਕੇ ਤੇ ਨਿਰਭਰ ਕਰਦਾ ਸੀ। ਗਰੀਬ ਔਰਤ ਨੇ ਆਪਣੇ ਬੱਚਿਆਂ ਲਈ ਕੱਪੜੇ ਨਾਪੇ, ਜੋ ਇੱਕ ਨੇਕ ਇਰਾਦਾ ਸੀ, ਅਤੇ ਉਸ ਨੂੰ ਇਸ ਦਾ ਚੰਗਾ ਫਲ ਵੀ ਮਿਲਿਆ। ਪਰ ਅਮੀਰ ਔਰਤ ਨੇ ਲਾਲਚ ਅਤੇ ਸੁਆਰਥ ਵਿੱਚ ਕੱਪੜੇ ਨਾਪਣ ਦੀ ਸੋਚੀ, ਪਰ ਉਸ ਦਾ ਦਿਨ ਰੋਟੀਆਂ ਸਾੜਨ ਵਿੱਚ ਬਰਬਾਦ ਹੋ ਗਿਆ। ਇਹ ਦਰਸਾਉਂਦਾ ਹੈ ਕਿ ਤੁਹਾਡੀ ਨੀਅਤ ਅਤੇ ਉਦੇਸ਼ ਸਫਲਤਾ ਜਾਂ ਨਾਕਾਮੀ ਨੂੰ ਤੈਅ ਕਰਦੇ ਨੇ। ਤਾਂ ਦੋਸਤੋ, ਇਸ ਕਹਾਣੀ ਦਾ ਮੁੱਖ ਨੈਤਿਕ ਸੁਨੇਹਾ ਇਹ ਹੈ ਕਿ ਸਾਡੇ ਕੰਮ ਅਤੇ ਨੀਅਤ ਸਾਡੇ ਜੀਵਨ ਦੇ ਨਤੀਜਿਆਂ ਨੂੰ ਤੈਅ ਕਰਦੇ ਨੇ। ਦਇਆ, ਸੱਚਾਈ ਅਤੇ ਨੇਕੀ ਨਾਲ ਜੀਣ ਵਾਲਿਆਂ ਨੂੰ ਸਕੂਨ ਅਤੇ ਬਰਕਤ ਮਿਲਦੀ ਹੈ, ਜਦ ਕਿ ਲਾਲਚ ਅਤੇ ਸੁਆਰਥ ਨਾਲ ਭਰੇ ਲੋਕ ਅਕਸਰ ਆਪਣੇ ਹੀ ਹੱਥਾਂ ਨਾਲ ਆਪਣੀ ਬਰਬਾਦੀ ਲਿਖਦੇ ਨੇ। ਦੋਸਤੋ, ਇਹ ਕਹਾਣੀ ਅਤੇ ਇਸ ਦਾ ਸੁਨੇਹਾ ਤੁਹਾਨੂੰ ਕਿਸ ਤਰ੍ਹਾਂ ਲੱਗਾ? ਜੇਕਰ ਚੰਗਾ ਲੱਗਾ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਲਾਈਕ ਕਰਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸਾਂਝਾ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਆਪਣਾ ਖਿਆਲ ਰੱਖੋ।